ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ Guru nanak Dairy Farm 'ਚ ਜੀ। ਤੇ ਆਪਾਂ ਜਾਣਕਾਰੀ ਸਾਂਝੀ ਕਰਨੀ ਫੁਆਰਿਆਂ ਬਾਰੇ ਅੱਜ। ਤੇ ਆਪਾਂ ਵੀ ਜੀ ਜਦੋਂ ਫੁਆਰੇ ਲਾਏ ਤੇ ਜੀ, ਆਪਾਂ ਫਿਲਟਰ ਨਹੀਂ ਤਾਂ ਲਾਇਆ ਪਹਿਲਾਂ। ਤੇ ਆਪਾਂ ਹੁਣ ਬਾਈ ਫਿਲਟਰ ਆਦਾ, ਫਿਲਟਰ ਨਾ ਲਾਉਣ 'ਚ ਪ੍ਰੋਬਲਮ ਆਉਂਦੀ ਹੈ ਵੀ ਫਿਲਟਰ ਜਿਹੜੇ ਆਪਣੇ ਫੁਆਰੇ ਆ ਮਤਲਬ ਬੰਦ ਹੋਈ ਜਾਂਦੇ ਆ ਜੀ, ਤੇ ਪ੍ਰੋਬਲਮ ਆਉਂਦੀ, ਇਸ ਕਰਕੇ ਆਪਾਂ ਹੁਣ ਫਿਲਟਰ ਲਾਤਾ ਜੀ। ਹੁਣ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਹੁਣ ਦੇਖੋ ਐਨ ਫੁਆਰੇ ਚੱਲ ਰਹੇ ਜੀ ਪ੍ਰੋਪਰ, ਐਨ ਸਾਰੇ ਫੁਆਰੇ ਸਾਰੇ ਚੱਲ ਰਹੇ ਹੈ ਜੀ ਦੇਖੋ। ਤੇ ਆਪਾਂ ਬਾਈ ਇਹ ਫਿਲਟਰ ਲਾਇਆ, ਹੁਣ ਐਨ ਕੋਈ ਕਚਰਾ ਨਹੀਂ ਇਹ 'ਚ ਫਸਦਾ ਹੈਗਾ। ਪਹਿਲਾਂ ਨਹੀਂ ਥੋੜੀ ਥੋੜੀ ਬਰੀਕ ਬਰੀਕ ਜਿਹੀ ਤੂੜੀ ਫੁਆਰੇ ਦੇ ਵਿੱਚ, ਛੋਟੇ ਜਿਹੇ ਸਪਰਿੰਗ ਆ ਜਿਹਦੇ ਵਿੱਚ ਫਸ ਜਾਂਦੀ ਤੇ ਬਲੌਕ ਹੋ ਜਾਂਦਾ ਫੁਆਰਾ। ਬਾਰ-ਬਾਰ ਖੋਲ੍ਹਣ 'ਚ ਬਾਈ ਪ੍ਰੋਬਲਮ ਆਉਂਦੀ ਬਹੁਤ, ਇਹਦੇ ਕਰਕੇ ਆਪਾਂ ਨੇ ਫਿਰ ਫਿਲਟਰ ਲਿਆ ਕੇ ਲਾਇਆ ਜੀ। ਸੌ ਰੁਪਏ ਦਾ ਫਿਲਟਰ ਆ। ਹੁਣ ਕੋਈ ਪ੍ਰੋਬਲਮ ਨਹੀਂ ਆਈ, ਓਕੇ ਚੱਲਦੇ ਐਨ ਪੂਰੇ, ਐਨ ਠੀਕ ਚੱਲ ਰਹੇ ਜੀ ਫੁਆਰੇ। ਤੇ ਆਪਾਂ ਦੂਏ 'ਚ ਵੀ ਸ਼ੈੱਡ 'ਚ ਵੀ ਲਾਇਆ ਜੀ ਲਿਆ ਕੇ, ਉਹ ਵੀ ਦਿਖਾਉਣਾ। ਤੇ ਹੁਣ ਸਾਰੇ ਓਕੇ ਫੁਆਰੇ ਚੱਲ ਰਹੇ ਜੀ, ਇੱਕਣ ਵਧੀਆ ਚੱਲ ਰਹੇ ਨੇ। ਤੇ ਇੱਧਰ ਵੀ ਜੀ ਆਪਾਂ ਨੂੰ ਪ੍ਰੋਬਲਮ ਆਉਂਦੀ, ਇੱਧਰ ਵੀ ਫੁਆਰੇ ਬੰਦ ਹੋਈ ਜਾਂਦੇ ਤੇ ਇੱਧਰ ਵੀ ਆਪਾਂ ਫਿਲਟਰ ਲਿਆ ਕੇ ਲਾਤਾ ਜੀ। ਸਾਰੇ ਫੁਆਰੇ ਓਕੇ ਚੱਲ ਰਹੇ ਜੀ ਐਨ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਫੁਆਰਿਆਂ 'ਚ। ਜਿਵੇਂ ਉੜ ਉੜ ਕੇ ਬਰੀਕ ਬਰੀਕ ਜੀ ਤੂੜੀ ਵਿੱਚ ਪਾਣੀ ਦੇ ਪਈ ਜਾਂਦੀ ਹੈ ਜੀ, ਉਹ ਵਿੱਚ ਫੁਆਰਿਆਂ ਦੇ ਫਸੀ ਜਾਂਦੀ ਆ। ਆਪਾਂ ਫਿਲਟਰ ਲਾਤਾ ਜੀ, ਹੁਣ ਐਨ ਫੁਆਰੇ ਪ੍ਰੋਪਰ ਚੱਲ ਰਹੇ ਜੀ ਠੀਕ। ਤੇ ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਆਪਣੇ YouTube channel ਨੂੰ ਕਰੋ ਸਬਸਕ੍ਰਾਈਬ, ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।